ਇਨੋਵਾ ਕ੍ਰਿਸਟਾ ਆ ਗਿਆ ਬਾਈ ਆਪਣੇ ਕੋਲੇ। ਇਹਦਾ ਬੌਂਟ ਹਿੱਟ ਹੋ ਗਿਆ, ਅਗਲਾ ਬੰਪਰ, ਮਗਰਿਆੜ ਤੇ ਪੈਨਲ। ਬਹੁਤ ਵਧੀਆ ਤਰੀਕੇ ਦੇ ਨਾਲ ਅਸੀਂ ਕਰਤਾ ਕੰਮ ਸਟਾਰਟ ਇਹਦਾ। ਤੇ ਨਾ ਤਾਂ ਇਹਦਾ ਇਕੱਲਾ ਬੰਪਰ ਬਦਲਿਆ ਆਪਾਂ, ਬੌਂਟ ਨੂੰ ਉਸੇ ਤਰੀਕੇ ਦੇ ਨਾਲ ਬਹੁਤ ਵਧੀਆ ਤਰੀਕੇ ਨਾਲ ਸੈਟਿੰਗ ਹੋ ਗਈ, ਡੈਂਟਿੰਗ ਹੋ ਗਈ ਹੈਗੀ, ਮਗਰਿਆੜ ਉਹੀ ਸੈੱਟ ਕਰਤਾ ਬਾਈ, ਠੀਕ ਹੈ। ਚਲੋ ਜਿੰਨੇ ਵੀ ਬਚ ਸਕਦੇ ਸੀ ਅਗਲੇ ਦੇ ਪੈਸੇ ਬਚਾ ਤੇ, ਨਹੀਂ ਤਾਂ ਬਹੁਤ ਮਹਿੰਗਾ ਸਮਾਨ ਪੈਣਾ ਸੀਗਾ। ਅਤੇ ਪੂਰਾ ਵਧੀਆ ਤਰੀਕੇ ਦੇ ਨਾਲ ਕੰਮ ਹੋ ਗਿਆ। ਅਤੇ ਹੁਣ ਚੈੱਕ ਕਰੋ ਮਾੜਾ ਜਿਹਾ ਕਿਵੇਂ ਲੱਗਦਾ ਤੁਹਾਨੂੰ, ਕੋਰਾਂ ਕਰਾਂ ਚੈੱਕ ਕਰੋ ਬੌਂਡ ਦੀਆਂ, ਮਗਰਿਆੜ ਦੀਆਂ ਵੀ ਕਿਵੇਂ ਲੱਗਦਾ। ਸੈਟਿੰਗ ਦੇਖ ਲਓ ਅਤੇ ਰੰਗ ਦੇਖ ਲਓ ਵੀ ਕਿਵੇਂ ਲੱਗਦਾ। ਕੋਈ ਕਮੀ ਹੋਵੇ ਤਾਂ ਦੱਸਿਓ ਜ਼ਰੂਰ ਬਾਈ, ਕੱਢਾਂਗੇ। ਅਤੇ ਜੇ ਚੰਗਾ ਲੱਗਿਆ ਤਾਂ ਲਾਈਕ ਕਰਿਓ। ਇਹ ਪੂਰਾ ਫਿਨਿਸ਼ਿੰਗ ਦੇ ਵਿੱਚ ਕੰਮ ਹੋ ਗਿਆ ਅਤੇ ਬਾਈ ਵੀ ਬਾਗੋ ਬਾਗ ਹੋ ਗਿਆ। ਅਤੇ ਚਲੋ ਅਸੀਂ ਤਾਂ ਹੋਣੇ ਹੀ ਆ। ਬਹੁਤ ਤੁਹਾਡਾ ਧੰਨਵਾਦ ਵੀਡੀਓ ਦੇਖਣ ਵਾਲਿਆਂ ਦਾ।